ਕਿਸਾਨਾਂ ਦੇ ਹੱਥਾਂ ਦੇ ਵਿੱਚ ਤੁਸੀਂ ਜੋ ਬੋਰੀਆਂ ਵੇਖ ਰਹੇ ਹੋ, ਇਹਨਾਂ ਨੂੰ ਹੀ ਪਾਣੀ ਦੇ ਨਾਲ ਗਿੱਲਾ ਕਰਕੇ ਜੋ ਟੀਅਰ ਗੈਸ ਦੇ ਗੋਲੇ ਪ੍ਰਸ਼ਾਸਨ ਸੁੱਟ ਰਿਹਾ, ਉਸ ਤੋਂ ਕਿਸਾਨ ਬਚਾਅ ਕਰ ਰਹੇ ਨੇ। ਖੁਦ ਨੂੰ ਬਚਾਉਣ ਦੇ ਲਈ ਕਿਸਾਨਾਂ ਦੇ ਕੋਲ ਇਹੀ ਕੁਝ ਕੁ ਹਥਿਆਰ ਨੇ। ਹਾਲਾਂਕਿ ਇਹ ਸ਼ਬਦ ਬਹੁਤ ਭਾਰੀ ਭਰਕਮ ਹੈ ਜਿਹੜਾ ਅਸੀਂ ਇਸਤੇਮਾਲ ਕਰ ਰਹੇ ਹਾਂ, ਲੇਕਿਨ ਇਹੀ ਉਹ ਚੀਜ਼ਾਂ ਨੇ ਜਿਨ੍ਹਾਂ ਦਾ ਇਸਤੇਮਾਲ ਕਰਕੇ ਕਿਸਾਨ ਖੁਦ ਨੂੰ ਬਚਾ ਰਹੇ ਨੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਸਖਤ ਕੀਤੀਆਂ ਗਈਆਂ ਨੇ। ਜਿਸ ਤਰ੍ਹਾਂ ਕੱਲ ਜੋ, ਕਿਉਂਕਿ 13 ਫਰਵਰੀ ਤੋਂ ਸੰਘਰਸ਼ ਸ਼ੁਰੂ ਹੋ ਗਿਆ, ਕਿਸਾਨ ਅੰਦੋਲਨ 2.0 ਦੀ ਸ਼ੁਰੂਆਤ ਹੋ ਗਈ, ਸੰਘਰਸ਼ ਦਿੱਲੀ ਚਲੋ ਦੀ ਸ਼ੁਰੂਆਤ ਹੋਈ ਹੈ। ਸੋ ਤਸਵੀਰਾਂ ਜੋ ਤੁਸੀਂ ਹੁਣੇ-ਹੁਣੇ ਵੇਖੀਆਂ, ਉਹ ਬੋਰੀਆਂ ਸਨ ਜਿਨ੍ਹਾਂ ਦੇ ਵਿੱਚ ਕਿਸਾਨ ਅਕਸਰ ਮਟਰ ਭਰਦੇ ਨੇ ਜਦੋਂ ਫਸਲ ਨੂੰ ਕੱਟਦੇ ਨੇ, ਆਲੂ ਭਰਦੇ ਨੇ, ਲੇਕਿਨ ਹੁਣ ਉਹੀ ਖਾਲੀ ਬੋਰੀਆਂ ਜਿਹੜੀਆਂ ਨੇ ਉਹ ਹਥਿਆਰ ਦੀ ਤਰ੍ਹਾਂ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਕੰਮ ਆ ਰਹੀਆਂ ਨੇ। ਉਹਨਾਂ ਨੂੰ ਭਿਓ ਕੇ ਪਾਣੀ ਦੇ ਨਾਲ ਜਦੋਂ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ ਤਾਂ ਬਚਾਅ ਕਿਸਾਨ ਆਪਣਾ ਕਰਦੇ ਨੇ। ਹਾਲਾਂਕਿ ਉਹਦਾ ਸਾਈਡ ਇਫੈਕਟ ਜਿਹੜਾ ਉਹ ਜ਼ਿਆਦਾ ਹੁੰਦਾ ਹੈ, ਜਦੋਂ ਅਥਰੂ ਗੈਸ ਦਾ ਗੋਲਾ ਨੀਚੇ ਡਿੱਗਦਾ ਹੈ, ਉਹਦੇ ਧੂਏ ਦੇ ਨਾਲ ਅੱਖਾਂ ਦੇ ਵਿੱਚ ਜਲਨ ਹੁੰਦੀ ਹੈ। ਉਸ ਤੋਂ ਬਚਾਅ ਦੇ ਲਈ ਵੀ ਕਿਸਾਨ ਜਿਹੜਾ ਅੱਖਾਂ ਦੇ ਵਿੱਚ ਪਾਣੀ ਦੇ ਛਿੱਟੇ ਮਾਰਦੇ ਨੇ, ਹੈਂਕੀ ਹੈ ਜਾਂ ਕਿਸੇ ਕੋਲ ਕੋਈ ਰੁਮਾਲਾ ਹੈ, ਕੋਈ ਵੀ ਕਾਟਨ ਦੀ ਚੀਜ਼ ਹੈ, ਉਸ ਨੂੰ ਗਿੱਲਾ ਕਰਦੇ ਨੇ ਔਰ ਅੱਖਾਂ ਤੋਂ ਜਿਹੜਾ ਹੈ ਉਸ ਇਨਫੈਕਸ਼ਨ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇਹ ਬੋਰੀਆਂ ਜਿਹੜੀਆਂ ਸੀ ਕਿਸਾਨ ਲੈ ਕੇ ਗਏ, ਇਹ ਕਿਸਾਨਾਂ ਦੇ ਵੱਲੋਂ ਇਸਤੇਮਾਲ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਖੁਦ ਨੂੰ ਬਚਾਇਆ ਜਾ ਸਕੇ।